ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਤੁਹਾਡੇ YouTube channel ਤੇ। ਅੱਜ ਵਾਲੀ ਵੀਡੀਓ ਦੇ ਵਿੱਚ ਕੁਝ ਨਵੇਂ ਡਿਜ਼ਾਈਨ ਤੇ ਕੁਝ ਪਹਿਲਾਂ ਵਾਲੇ ਡਿਜ਼ਾਈਨਾਂ ਨੂੰ ਐਡ ਕੀਤਾ ਗਾ। ਡਿਜ਼ਾਈਨ ਸੇਮ ਆ ਜੀ ਤੇ ਅਲੱਗ-ਅਲੱਗ ਸੂਟਾਂ ਤੇ ਤਿਆਰ ਕੀਤੇ ਆਪਾਂ ਵਰਕ ਕੀਤਾ ਗਾ। ਇਹ ਗਲਾ ਵਰਕ ਆ ਜੀ ਤੇ ਬਾਹਾਂ ਤੇ ਵਰਕ ਹੋਵੇਗਾ ਤੇ ਪੌਂਚਾ ਵਰਕ ਹੋਵੇਗਾ। ਤੇ ਇਹ ਤੁਸੀਂ ਘੇਰਾ ਵਰਕ ਵੀ ਕਰਵਾ ਸਕਦੇ ਹੋ। ਇਹ ਘੇਰਾ ਵਰਕ ਆ ਜੀ ਤੇ ਬਾਹਾਂ ਤੇ ਵਰਕ ਆ। ਤੁਸੀਂ ਚਾਕਾਂ ਤੇ ਵੀ ਵਰਕ ਕਰਵਾ ਸਕਦੇ ਹੋ, ਚਾਕਾਂ ਦੇ ਨਾਲ ਘੇਰੇ ਤੇ ਵੀ ਕਰਵਾ ਸਕਦੇ ਹੋ, ਪੌਂਚਾ ਵਰਕ ਵੀ ਕਰਵਾ ਸਕਦੇ ਹੋ। ਜਿਹੜਾ ਇਹ ਇਸ ਟਾਈਮ ਵਰਕ ਤਿਆਰ ਕੀਤਾ ਜੀ, ਇਹਦਾ ਰੇਟ 450 ਹੈ ਜੀ। ਤੇ ਇਹ ਵਾਲਾ ਕਲੀਆਂ ਵਾਲਾ ਵਰਕ ਆ ਜੀ, ਹੈਵੀ ਵਰਕ ਹੋਵੇਗਾ। ਕਲੀਆਂ ਨੇ ਸ਼ਰਟ ਤੇ, ਦੋ ਕਲੀਆਂ ਨੇ। ਤੇ ਜਿਹੜਾ ਬਾਹਾਂ ਤੇ ਵਰਕ ਹੋਵੇਗਾ, ਪੌਂਚਾ ਵਰਕ ਹੋਵੇਗਾ। ਤੇ ਇਹਦਾ ਰੇਟ ਜਿਹੜਾ ਹੋਵੇਗਾ ਜੀ 850। ਇਹ ਗਲਾ ਵਰਕ ਵੀ ਤਿਆਰ ਹੋ ਜਾਂਦਾ ਗਾ, ਉਹਦੇ ਵਿੱਚ ਨਹੀਂ ਕੀਤਾ। ਤੁਸੀਂ ਅਗਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ, ਉਸ ਦਾ ਅਨੁਸਾਰ ਰੇਟ ਉਸ ਤਰ੍ਹਾਂ ਦਾ ਹੀ ਹੋਵੇਗਾ। ਇਹ ਪਹਿਲਾਂ ਵੀ ਆਪਾਂ ਵੀਡੀਓ ਦੇ ਵਿੱਚ ਪਾਇਆ ਸੀ। ਤੇ ਇਹ ਜਿਹੜਾ ਹੈਗਾ ਜਾਮ ਕਾਟਨ ਦਾ ਸੂਟ ਆ ਜੀ, ਪਿਸਤਾ ਕਲਰ ਆ ਤੇ ਇਹ 'ਤੇ ਘੇਰੇ ਤੇ ਵਰਕ ਆ ਜੀ, ਬਾਹਾਂ ਤੇ ਵਰਕ ਆ ਤੇ ਇਹਦਾ ਰੇਟ 450 ਆ ਜੀ। ਤੁਸੀਂ ਜੇ ਕਰਵਾਉਣਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਵਾ ਸਕਦੇ ਹੋ ਤੁਸੀਂ। ਤੇ ਇਹ ਆ ਗਿਆ ਚਾਕਾਂ ਤੇ ਵਰਕ ਤੇ ਘੇਰਾ, ਬਾਹਾਂ ਤੇ ਵਰਕ ਹੋਵੇਗਾ ਜੀ। ਤੇ ਇਹ ਵੀ ਜਾਮ ਸੂਟ ਤੇ ਆਪਾਂ ਰੈਡੀ ਕੀਤਾ ਗਾ ਤੇ ਤੁਸੀਂ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਤੇ ਇਹਦਾ ਰੇਟ ਜਿਹੜਾ ਹੋਵੇਗਾ ਜੀ, ਉਹ ਹੋਵੇਗਾ 650। ਤੇ ਇਸ ਤਰ੍ਹਾਂ ਤੁਸੀਂ ਕੋਈ ਵੀ ਵਰਕ ਕਰਵਾ ਸਕਦੇ ਹੋ। ਜੇ ਵੀ ਕਿਸੇ ਵੀ ਤੁਸੀਂ ਸੂਟ ਬਾਰੇ ਸਾਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ ਤੇ ਉਹਦੇ ਪ੍ਰਾਈਸ ਮੈਂ ਦੱਸ ਹੀ ਦਿੱਤਾ ਗਾ। ਅਗਰ ਜੇਕਰ ਕੋਈ ਰਹਿ ਗਿਆ ਹੋਵੇ ਤਾਂ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ। Thank you ਜੀ।